ਉਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਦੇ ਨਾਲ ਵੱਡਾ ਨੁਕਸਾਨ ਹੋਇਆ। ਚੰਬਾ ਜ਼ਿਲ੍ਹੇ ਦੇ ਵਿੱਚ ਸੰਚਾਰ ਸੇਵਾਵਾਂ ਚੌਵੀ ਘੰਟਿਆਂ ਤੋਂ ਠੱਪ ਨੇ, ਟੁੱਟੀਆਂ ਸੜਕਾਂ ਨੇ। ਕੁੱਲੂ ਜ਼ਿਲ੍ਹਾ ਦੇਸ਼ ਦੇ ਬਾਕੀ ਹਿੱਸਿਆਂ ਤੋਂ ਪੂਰੀ ਤਰ੍ਹਾਂ ਦੇ ਨਾਲ ਟੁੱਟਿਆ ਹੋਇਆ। ਕੁੱਲੂ ਦੇ ਡੀਸੀ ਨੇ ਦੇਰ ਰਾਤ ਸਾਰੇ ਪੈਟਰੋਲ ਪੰਪ ਆਪਰੇਟਰਾਂ ਨੂੰ ਐਮਰਜੈਂਸੀ ਲਈ ਪੈਟਰੋਲ ਪੰਪ ਤੇ ਡੀਜ਼ਲ ਰਿਜ਼ਰਵ ਰੱਖਣ ਅਤੇ ਜਮ੍ਹਾਂਖੋਰੀ ਨਾ ਕਰਨ ਦੇ ਹੁਕਮ ਜਾਰੀ ਕੀਤੇ ਨੇ। ਬਿਆਸ ਨਦੀ ਨੇ ਚੰਡੀਗੜ੍ਹ ਮਨਾਲੀ ਰਾਜਮਾਰਗ ਸੜਕ ਨੂੰ ਕਈ ਜਗ੍ਹਾ ਤੇ ਤਬਾਹ ਕਰ ਦਿੱਤਾ ਹੈ। ਇਸ ਨੂੰ ਬਹਾਲ ਕਰਨ ਲਈ ਲਗਾਤਾਰ ਪ੍ਰਸ਼ਾਸਨ ਵੱਲੋਂ ਕੰਮ ਕੀਤਾ ਜਾ ਰਿਹਾ, ਪਰ ਕਈ ਦਿਨ ਇਸ ਨੂੰ ਬਹਾਲ ਕਰਨ ਦੇ ਲਈ ਲੱਗ ਸਕਦੇ ਨੇ। ਅਜਿਹੀ ਸਥਿਤੀ ਦੇ ਵਿੱਚ ਪੱਚੀ ਹਜ਼ਾਰ ਲੀਟਰ ਤੋਂ ਵੱਧ ਸਮਰੱਥਾ ਵਾਲੇ ਪੰਪਾਂ ਨੂੰ ਘੱਟੋ ਘੱਟ ਪੰਜ ਹਜ਼ਾਰ ਲੀਟਰ ਡੀਜ਼ਲ ਅਤੇ ਤਿੰਨ ਹਜ਼ਾਰ ਲੀਟਰ ਪੈਟਰੋਲ ਰਿਜ਼ਰਵ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਨੇ। ਛੋਟੇ ਵਾਹਨਾਂ ਨੂੰ ਇੱਕ ਵਾਰ ਦੇ ਵਿੱਚ ਵੱਧ ਤੋਂ ਵੱਧ ਵੀਹ ਲੀਟਰ ਈਂਧਨ ਮਿਲੇਗਾ, ਜਦਕਿ ਭਾਰੀ ਵਾਹਨਾਂ ਨੂੰ ਇੱਕ ਵਾਰ ਦੇ ਵਿੱਚ ਸੌ ਲੀਟਰ ਤੱਕ ਈਂਧਨ ਦਿੱਤਾ ਜਾਵੇਗਾ। ਮੋਹਾਲੀ ਮਨਾਲੀ ਚਾਰ ਮਾਰਗੀ ਸੜਕ ਦੇ ਟੁੱਟਣ ਦੇ ਕਾਰਨ ਸੈਂਕੜੇ ਸੈਲਾਨੀ ਮਲਾਨੀ ਦੇ ਮਨਾਲੀ ਦੇ ਵਿੱਚ ਫਸੇ ਹੋਏ ਨੇ। ਸੈਲਾਨੀ ਉਦੋਂ ਤੱਕ ਵਾਪਸ ਨਹੀਂ ਆ ਸਕਣਗੇ ਜਦੋਂ ਤੱਕ ਸੜਕਾਂ ਨਹੀਂ ਬਹਾਲ ਕੀਤੀਆਂ ਜਾਂਦੀਆਂ। ਇਸੇ ਤਰ੍ਹਾਂ ਚੰਡੀਗੜ੍ਹ ਤੋਂ ਮਨਾਲੀ ਤੱਕ ਸੜਕ ਕਿਨਾਰੇ ਕਈ ਜਗ੍ਹਾ ਤੇ ਰੁੱਖ ਵੀ ਟੁੱਟੇ ਨੇ ਤੇ ਪੱਥਰ ਵੀ ਡਿੱਗੇ ਨੇ, ਜਿਸ ਕਾਰਨ ਕਈ ਲੋਕ ਰਸਤੇ ਦੇ ਵਿੱਚ ਫਸੇ ਹੋਏ ਨੇ। ਸਥਾਨਕ ਲੋਕਾਂ ਦੇ ਵੱਲੋਂ ਖਾਣ ਪੀਣ ਦਾ ਪ੍ਰਬੰਧ ਕਰਕੇ ਲੋਕਾਂ ਨੂੰ ਜਿਹੜੀ ਹੈ ਰਾਹਤ ਪਹੁੰਚਾਈ ਜਾ ਰਹੀ ਹੈ।